ਵੀਡੀਓ ਦੇਖੀ ਸੀ ਜਿਹਦੇ ਵਿੱਚ ਉਹ ਬੰਦਾ ਕਹਿ ਰਿਹਾ ਸੀ, ਮੈਂ ਨਾਂ ਨਹੀਂ ਲੈਣਾ ਉਹਦਾ, ਤੁਸੀਂ ਜਾਣਦੇ ਹੀ ਹੋਵੋਗੇ, ਕਿ ਇਹ ਅੰਦੋਲਨ ਕਦੇ ਜਿੱਤਿਆ ਨਹੀਂ ਜਾ ਸਕਦਾਗਾ, ਇਹ ਬੇਫਾਲਤੂ ਦਾ ਅੰਦੋਲਨ ਆ, ਇਹਦੇ ਵਿੱਚ ਹਿੰਸਕ ਲੋਕ ਵੜੇ ਹੋਏ ਆ ਜਿਹੜੇ ਚਾਹੁੰਦੇ ਆ ਕਿ ਅਸੀਂ ਧਾਰਮਿਕਤਾ ਨੂੰ ਅੱਗੇ ਰੱਖੀਏ, ਅਸੀਂ ਫਲਾਨੀ ਚੀਜ਼ ਨੂੰ ਅੱਗੇ ਰੱਖੀਏ, ਅਸੀਂ ਹਿੰਦੂ ਸਿੱਖ ਹਿੰਦੂ ਸਿੱਖ ਕਰੀਏ, ਬੜਾਵਾ ਦਈਏ, ਅਸੀਂ ਮੂਹਰੋਂ ਟੱਕਰਾਂਗੇ ਟਾਕਰਾਂਗੇ। ਤੇ ਜਿਹੜੇ ਦੂਜੇ ਪਾਸੇ ਵਾਲੇ ਆ ਉਹ ਕਹਿੰਦੇ ਵੀ ਧਰਨਾ ਜਿਵੇਂ ਪਹਿਲਾਂ ਸੀਗਾ, ਦੂਜੀ ਸੋਚ ਵਾਲੇ ਹਨਾ, ਆਪਾਂ ਕਿਸੇ ਦਾ ਨਾਂ ਨਹੀਂ ਲੈਣਾ ਗਾ, ਬਾਅਦ ਦੇ ਵਿੱਚ ਭਰਾਵੋ ਕੰਮ ਬਾਹਲਾ ਵੱਧ ਜਾਂਦਾ ਗਾ। ਉਹ ਕਹਿੰਦੇ ਆ ਜੀ ਸ਼ਾਂਤਮਈ ਬਿਲਕੁਲ ਕੁਛ ਨਾ ਕਰੋ ਹਨਾ, ਜਿਸ ਤਰ੍ਹਾਂ ਪਹਿਲਾਂ ਹੋਇਆ ਸੀ ਇਹ ਉਸ ਤਰ੍ਹਾਂ ਹੀ ਜਿੱਤਿਆ ਜਾ ਸਕਦਾ ਹੈ। ਜੇ ਇਹ ਚੀਜ਼ਾਂ ਮੁਕਾਬਲੇ ਕਰਨ ਦੇ ਆਈਏ ਤਾਂ ਆਪਾਂ ਮੁਕਾਬਲੇ ਨਹੀਂ ਕਰ ਸਕਦੇ, ਆਪਣੇ ਕੋਲੇ ਕੋਈ ਵੈਪਨ ਨਹੀਂ ਹੈ, ਉਹਨਾਂ ਕੋਲੇ ਬਹੁਤ ਵੈਪਨ ਆ, ਉਹ ਕੁਛ ਵੀ ਕਰ ਸਕਦਾ, ਜਿਹਦੇ ਕੋਲ ਪਾਵਰ ਆ ਉਹ ਕੀ ਨਹੀਂ ਕਰ ਸਕਦਾ ਗਾ, ਉਹ ਲੱਖਾਂ ਬੰਦੇ ਗਾਇਬ ਕਰ ਸਕਦਾ ਗਾ। ਉਦਾਹਰਨ ਤੁਸੀਂ ਲੈ ਲਓ ਕਸ਼ਮੀਰ ਦੀ, ਉਦਾਹਰਨ ਤੁਸੀਂ ਲੈ ਲਓ, ਦੋ ਦੋ ਸਾਲ ਤਿੰਨ ਤਿੰਨ ਸਾਲ ਨੈੱਟ ਬੰਦ ਕਰਕੇ ਹਜ਼ਾਰਾਂ ਬੰਦੇ ਕਿੱਧਰ ਖੱਪ ਗਏ, ਕਿੱਧਰ ਗਾਇਬ ਹੋ ਗਏ, ਕੁਛ ਨਹੀਂ ਪਤਾ ਲੱਗਦਾ ਗਾ। ਕੋਈ ਤੁਸੀਂ ਦੇਖੋ ਪੰਜਾਹ ਕੰਟਰੀਆਂ ਹੋਰ ਆ ਇਸਲਾਮਿਕ ਜਿਹੜੀਆਂ, ਕੁਛ ਕੋਈ ਨਹੀਂ ਬੋਲਿਆ ਗਾ, ਅਤੇ ਆਪਣੇ ਲਈ ਤਾਂ ਬੋਲਣਾ ਹੀ ਕਿਹਨੇ ਹੈ ਨਾ, ਸਿੱਧੀ ਜਿਹੀ ਗੱਲ ਆ। ਮਤਲਬ ਇਹ ਉਹ ਬੰਦਾ ਗੱਲਾਂ ਕਰ ਰਿਹਾ ਸੀਗਾ, ਮੈਂ ਤੁਹਾਨੂੰ ਦੱਸ ਰਿਹਾ ਗਾ ਆਪਦੀ ਜ਼ਬਾਨੋਂ ਉਹਦੀਆਂ ਗੱਲਾਂ ਜਿਵੇਂ ਮੈਂ ਸੁਣੀਆਂ ਏ, ਬਈ ਇਸ ਤਰ੍ਹਾਂ ਨਹੀਂ ਹੋ ਸਕਦਾ ਗਾ। ਇਹ ਅੰਦੋਲਨ ਦੇ ਵਿੱਚ ਉਹ ਲੋਕ ਵੜ ਗਏ ਜਿਹੜੇ ਪਿਛਲੀ ਵਾਰ ਦਬਾ ਲਏ ਸੀਗੇ ਕਿ ਤੁਸੀਂ ਟਿਕ ਜਾਓ, ਤੁਸੀਂ ਆਹ ਗੱਲਾਂ ਨਾ ਕਰੋ, ਅਤੇ ਇਹ ਕਹਿੰਦੇ ਸਾਡੇ ਹਿਸਾਬ ਨਾਲ ਚੱਲੋ, ਉਹ ਕਹਿੰਦੇ ਸਾਡੇ ਹਿਸਾਬ ਨਾਲ ਚੱਲੋ। ਕੁੱਲ ਮਿਲਾ ਕੇ ਉਹ ਕਹਿੰਦਾ ਹੁਣ ਉਹ ਬੰਦੇ ਮੂਹਰੇ ਆ ਜਿਹੜੇ ਨਹੀਂ ਹੋਣੇ ਚਾਹੀਦੇ ਸੀਗੇ, ਜਿਹੜੇ ਸ਼ਾਂਤੀ ਵਾਲੇ ਆ, ਕਹਿ ਲਓ ਨਾਸਤਿਕ ਟਾਈਪ ਆ, ਉਹ ਪਿੱਛੇ ਕੀਤੇ ਹੋਏ ਆ। ਅਸਤਿਕ ਨਾਸਤਿਕ ਦੀ ਯਾਰ ਕੋਈ ਗੱਲ ਨਹੀਂ ਹੈਗੀ, ਠੀਕ ਆ। ਇੱਕ ਕਹਿੰਦੇ ਆ ਕਿ ਚੱਕ ਦਿਓ, ਮਾਰ ਦਿਓ, ਫਲਾਨਿਓ ਠੱਕ ਦਿਓ, ਹੁਰਰਾ ਹਰਰਾ, ਦੂਜੇ ਕਹਿੰਦੇ ਆ ਕਾਨੂੰਨ ਦੇ ਹਿਸਾਬ ਨਾਲ ਚੱਲੋ। ਦੋ ਸਿੱਧੀਆਂ ਗੱਲਾਂ, ਇੱਕ ਕਹਿੰਦੇ ਆ ਅਸੀਂ ਡਾਂਗ ਦੇ ਜ਼ੋਰ ਨਾਲ ਕਰ ਲਾਂਗੇ, ਦੂਜੇ ਕਹਿੰਦੇ ਆ ਅਸੀਂ ਸੰਵਿਧਾਨ ਦੇ ਜ਼ੋਰ ਨਾਲ ਕਰ ਲਾਂਗੇ। ਸਿੱਧੀਆਂ ਦੋ ਗੱਲਾਂ ਏ। ਤੁਸੀਂ ਮੈਨੂੰ ਦੱਸ ਦਿਓ ਕਮੈਂਟ ਕਰਕੇ ਕਿਹੜੀ ਸਾਈਡ ਸਹੀ ਆ, ਇੱਧਰਲੀ ਜਾਂ ਉੱਧਰਲੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ, ਤੁਸੀਂ ਦੇਖ ਰਹੇ ਹੋ Punjabi status guru.